ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤਾਂ ਦੀ ਮੰਗ ਸੀ ਕਿ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਲੜੀਵਾਰ ਕਰਾਈ ਜਾਵੇ। ਸੋ ਆਪਾਂ ਇਹ ਕੋਸ਼ਿਸ਼ ਕਰਨੀ ਆ ਕਿ ਇੱਕ ਦੋ ਵਾਰਾਂ ਦੀ ਸੰਥਿਆ ਡੇਲੀ ਆਪ ਜੀ ਨੂੰ ਕਰਾਈ ਜਾਵੇ, ਕਿਉਂਕਿ ਭਾਈ ਗੁਰਦਾਸ ਦੀਆਂ ਵਾਰਾਂ ਵੀ ਬਹੁਤ ਮਹਿੰਗੀਆਂ ਨੇ ਪੜ੍ਹਨ ਦੇ ਵਿੱਚ। ਜਿੰਨਾ ਚਿਰ ਸੰਗਤ ਜੀ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਗ੍ਰੰਥੀ ਸਿੰਘ ਨਹੀਂ ਕਰਦਾ, ਓਨਾ ਚਿਰ ਗ੍ਰੰਥੀ ਸਿੰਘ ਆਪਣੇ ਆਪ ਨੂੰ ਗ੍ਰੰਥੀ ਸਿੰਘ ਨਹੀਂ ਕਹਾ ਸਕਦਾ। ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਉਹਨਾਂ ਲੜੀਵਾਰ 5 ਵਾਰੀ ਕੀਤੀ ਹੋਵੇ, ਪਰ ਜੇ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਨਹੀਂ ਕੀਤੀ ਤੇ ਉਹ ਗ੍ਰੰਥੀ ਸਿੰਘ ਨਹੀਂ ਕਹਾ ਸਕਦਾ, ਕਿਉਂਕਿ ਸਤਿਗੁਰੂ ਜੀ ਨੇ ਭਾਈ ਗੁਰਦਾਸ ਦੀਆਂ ਵਾਰਾਂ ਨੂੰ ਕੁੰਜੀ ਦਾ ਖਿਤਾਬ ਦਿੱਤਾ ਹੈ। ਤੇ ਜੰਦਰਾ ਕਹਿ ਲਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇ ਕੁੰਜੀ ਤੋਂ ਬਿਨਾਂ ਜੰਦਰਾ ਨਹੀਂ ਖੁੱਲ੍ਹ ਸਕਦਾ। ਇਸ ਕਰਕੇ ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਸ਼ੁਰੂ ਕਰਨ ਜਾ ਰਹੇ ਹਾਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸੰਗਤਾਂ ਹੋਰ ਵੀ ਲਾਹਾ ਲੈ ਸਕਣ, ਜਿਨ੍ਹਾਂ ਸੰਗਤਾਂ ਨੇ ਸੰਥਿਆ ਕਰਨੀ ਹੈ ਭਾਈ ਗੁਰਦਾਸ ਦੀਆਂ ਵਾਰਾਂ ਦੀ। ਤੇ ਇੱਕ ਸੰਗਤ ਜੀ ਇਹ ਧਿਆਨ ਰੱਖਣਾ ਕਿ ਜਾਂ ਇੱਕ ਜਾਂ ਦੋ ਵਾਰਾਂ ਦੀ ਆਪਾਂ ਸੰਥਿਆ ਕਰਨੀ ਹੈ, ਉਹਨੂੰ ਘੱਟੋ ਘੱਟ 25 ਵਾਰ ਪੜ੍ਹਨਾ ਹੈ। 25 ਵਾਰ ਪੜ੍ਹਨਾ, ਵੱਧ ਭਾਵੇਂ 50 ਵਾਰੀ ਪੜ੍ਹ ਲਓ, ਘੱਟੋ ਘੱਟ 25 ਵਾਰ ਇਸ ਨੂੰ ਪਕਾਉਣਾ ਹੈ, ਫਿਰ ਤੁਹਾਨੂੰ ਯਾਦ ਹੋਵੇਗਾ। ਕਿਉਂਕਿ ਭਾਈ ਗੁਰਦਾਸ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਹੋਏ ਨੇ ਤੇ ਬੀਬੀ ਭਾਨੀ ਜੀ ਦੇ ਭਰਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਾਮੇ ਲੱਗੇ। ਸਾਰੀ ਜਿਹੜੀ ਮੁੱਢਲੀ ਵਿੱਦਿਆ ਭਾਈ ਗੁਰਦਾਸ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਸੋਂ ਕੀਤੀ ਹੈ। ਤੇ ਜਦੋਂ ਸਰੀਰ ਛੱਡਿਆ ਭਾਈ ਗੁਰਦਾਸ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਧਰਤੀ ਤੇ ਛੱਡਿਆ। ਇਸ ਕਰਕੇ ਸੰਗਤ ਜੀ ਸ਼ੁਰੂ ਕਰਨ ਜਾ ਰਹੇ ਹਾਂ ਵਾਰ। ਇੱਥੋਂ ਸ਼ੁਰੂ ਹੁੰਦੀਆਂ ਭਾਈ ਗੁਰਦਾਸ ਦੀਆਂ ਵਾਰਾਂ। ਕਈ ਥਾਂ ਤੇ ਉੱਤੇ ਲਿਖਿਆ ਹੁੰਦਾ ਹੈ ਰਤਾਵਲੀ ਭਾਈ ਗੁਰਦਾਸ ਜੀ ਭੱਲੇ ਕੇ ਬੋਲਣਾ, ਇਸ ਤਰ੍ਹਾਂ ਲਿਖਿਆ ਹੁੰਦਾ ਹੈ, ਪਰ ਸ਼ੁਰੂ ਇੱਥੇ ਸੰਪਰਦਾਇ ਦੇ ਵਿੱਚ ਇੱਥੋਂ ਸ਼ੁਰੂ ਕਰਾਇਆ ਜਾਂਦਾ ਹੈ। ਨਮਸਕਾਰ ਗੁਰਦੇਵ ਕੋ, ਆਪਾਂ ਨਾਲ ਨਾਲ ਇਹਦੇ ਅਰਥ ਵੀ ਦੱਸਣੇ ਨੇ, ਵਿੱਚ ਅਰਥ ਵੀ ਆਉਣਗੇ ਨਾਲ ਨਾਲ, ਤੇ ਅਰਥ ਆਪ ਜੀ ਨੇ ਸਰਵਣ ਕਰਨੇ ਨੇ, ਥੋੜ੍ਹਾ ਸਮਝਣਾ ਆਪਾਂ ਨੂੰ ਸੌਖਾ ਹੋ ਜਾਵੇਗਾ। ਨਮਸਕਾਰ ਗੁਰਦੇਵ ਕੋ ਸਤਨਾਮ ਜਿਸ ਮੰਤਰ ਸੁਣਾਇਆ। ਗੁਰਦੇਵ ਗੁਰੂ ਨਾਨਕ ਦੇਵ ਨੂੰ ਮੇਰੀ ਨਮਸਕਾਰ ਹੋਵੇ ਤੇ ਸਤਨਾਮ ਦਾ ਜਿਸ ਨੇ ਮੰਤਰ ਸੁਣਾਇਆ ਹੈ। ਭਵਜਲ ਵਿੱਚੋਂ, ਹੁਣ ਸੰਗਤ ਜੀ ਚੱਚੇ ਨੂੰ ਹੋੜਾ ਤੇ ਉੱਤੇ ਲੱਗੀ ਬਿੰਦੀ।
ਬਿੰਦੀ ਦੀ ਆਵਾਜ਼ ਵੀ ਉਚਾਰਨ ਕਰਨੀ ਵਿੱਚੋਂ ਚੋਂ, ਭਵਜਲ ਵਿੱਚੋਂ ਕੱਢ ਕੇ, ਕੇ ਨਹੀਂ ਪੜ੍ਹਨਾ। ਹੁਣ ਇਹ ਵੀ ਆਪਾਂ ਸੰਗਤ ਜੀ ਧਿਆਨ ਰੱਖਣਾ ਨਾਲ ਨਾਲ, ਭਾਈ ਗੁਰਦਾਸ ਦੀਆਂ ਵਾਰਾਂ ਦੇ ਜਿਹੜੇ ਐਪ ਨੇ ਬੜੇ ਨੇ, ਪਰ ਸਾਰਿਆਂ ਦੇ ਵਿੱਚ ਵੱਖੋ ਵੱਖ ਫਰਕ ਹੈ। ਪਰ ਆਪਾਂ ਪੁਰਾਤਨ ਜੋ ਸਰੂਪ ਨੇ ਭਾਈ ਗੁਰਦਾਸ ਜੀ ਵਾਰਾਂ ਦੇ, ਉਹਨਾਂ ਦੇ ਮੁਤਾਬਕ ਆਪਾਂ ਸੰਥਿਆ ਕਰਨੀ ਹੈ। ਨਵੇਂ ਸਰੂਪਾਂ ਦੇ ਵਿੱਚ ਤੁਸੀਂ ਦਰਸ਼ਨ ਕਰੋਗੇ ਤੇ ਕੇ ਆਉਂਦਾ ਹੈ। ਪੁਰਾਤਨ ਸਰੂਪ ਦੇ ਦਰਸ਼ਨ ਕਰੋਗੇ ਭਾਈ ਗੁਰਦਾਸ ਜੀ ਵਾਰਾਂ ਦੇ ਤੇ ਇੱਥੇ ਕੈ ਆਊਗਾ। ਸ਼ੁੱਧ ਪਾਠ ਜਿਹੜਾ ਕੈ ਹੈ। ਤੇ ਆਪਾਂ ਇਹ ਸੰਥਿਆ ਕਰਨੀ ਹੈ ਵਿੱਚੋਂ ਵਿੱਚੋਂ ਕਿ ਜੇ ਜਿੱਥੇ ਕੇ ਆਉਂਦਾ ਉੱਥੇ ਤੁਸੀਂ ਕੈ ਪੜ੍ਹਨਾ ਹੈ। ਧਿਆਨ ਰੱਖਣਾ ਕਿ ਕਿਉਂਕਿ ਕਈ ਵਾਰ ਜਿਹੜੇ ਐਪ ਬਣੇ ਹੁੰਦੇ ਨੇ ਉਹਨਾਂ ਵਿੱਚ ਲਗਾ ਮਾਤਰਾ ਦੀ ਘਾਟ ਵੱਧ ਲੱਗ ਜਾਂਦੀ ਹੈ। ਸੋ ਧਿਆਨ ਰੱਖਣਾ, ਭਵਜਲ ਵਿੱਚੋਂ ਕੱਢ ਕੈ ਮੁਕਤ ਪਦਾਰਥ ਮਾਹੇ ਸਮਾਇਆ। ਇਸ ਦਾ ਫਲ ਕਹਿੰਦੇ ਇਹ ਹੈ ਕਿ ਮੰਨਣ ਹਾਰਿਆਂ ਨੂੰ ਸੰਸਾਰ ਸਮੁੰਦਰ ਵਿਖੇ ਰੁੜੇ ਜਾਣ ਤੋਂ ਕੱਢ ਕਰਕੇ ਮੁਕਤ ਪਦਾਰਥ ਕਹੀਏ ਜੀਵਨ ਮੁਕਤੀ ਵਿੱਚ ਸਮਾ ਦਿੱਤਾ। ਆਪਾਂ ਇਸ ਦਾ ਅਰਥ ਵੀ ਸਮਝ ਲਿਆ। ਜਨਮ ਮਰਨ ਭਉ ਕਟਿਆ, ਸੰਸਾ ਰੋਗ ਵਿਯੋਗ ਮਿਟਾਇਆ। ਸੋ ਸੰਗਤ ਜੀ ਧਿਆਨ ਰੱਖਣਾ, ਹੁਣ ਜਿਹੜਾ ਇਹ ਪਾਠ ਹੈ ਇੱਥੇ ਕਈ ਥਾਂ ਤੇ ਜੱਜਾ ਵੀ ਆਇਆ ਹੈ, ਪਰ ਜਿਹੜਾ ਸ਼ੁੱਧ ਉਚਾਰਨ ਹੈ ਜਈਏ ਦੇ ਨਾਲ ਹੈ, ਪਰ ਇੱਥੇ ਜਈਏ ਨੇ ਐੜਾ ਬਣ ਜਾਣਾ। ਬਾਵੇ ਸਿਹਾਰੀ ਐੜੇ ਹੋੜਾ ਗੱਗਾ, ਵਿਯੋਗ, ਵਿਯੋਗ ਬੋਲਣਾ ਹੈ, ਵਿਯੋਗ ਨਹੀਂ ਬੋਲਣਾ। ਇਹ ਧਿਆਨ ਰੱਖਣਾ। ਕਈ ਥਾਂ ਤੇ ਜੱਜਾ ਵੀ ਆਉਂਦਾ ਹੈ, ਪਰ ਜਿਹੜਾ ਸ਼ੁੱਧ ਪਾਠ ਪੁਰਾਤਨ ਸਰੂਪਾਂ ਦੇ ਆਪਾਂ ਦਰਸ਼ਨ ਕਰਾਂਗੇ ਤੇ ਜਈਏ ਦੇ ਨਾਲ ਆਵੇਗਾ, ਪਰ ਇੱਥੇ ਐੜੇ ਦੀ ਆਵਾਜ਼ ਉਚਾਰਨ ਹੋਵੇਗੀ, ਵਿਯੋਗ ਮਿਟਾਇਆ। ਇਸ ਦਾ ਜਿਹੜਾ ਅਰਥ ਹੈ ਜਨਮ ਤੇ ਮਰਨ ਦਾ ਡਰ ਦੂਰ ਹੋ ਗਿਆ। ਕਹਿੰਦੇ ਜਨਮ ਮਰਨ ਭਉ ਕੱਟਿਆ, ਕੱਟਿਆ ਮਤਲਬ ਦੂਰ ਹੋ ਗਿਆ। ਕਿਵੇਂ ਦੂਰ ਹੋਇਆ? ਸੰਸਾ ਰੋਗ ਵਿਯੋਗ ਮਿਟਾਇਆ, ਰੋਗ ਤੇ ਵਿਯੋਗ ਦਾ ਸੰਸਾ ਵੀ ਪੱਤਰਕਾ ਹੋ ਗਿਆ। ਸੰਸਾ ਇਹੋ ਸੰਸਾਰ ਹੈ, ਇਹੋ ਈੜੀ ਸਿਹਾਰੀ ਹਾਹੇ ਔਂਕੜ। ਸੰਸਾ ਇਹੋ ਸੰਸਾਰ ਹੈ, ਜਨਮ ਮਰਨ ਵਿੱਚ ਦੁੱਖ ਸਵਾਇਆ, ਸਵਾਇਆ ਉਚਾਰਨ ਕਰਨਾ। ਹੁਣ ਇਸ ਦਾ ਜਿਹੜਾ ਅਰਥ ਹੈ, ਇਹ ਸੰਸਾਰ ਸੰਸੇ ਦਾ ਰੂਪ ਹੈ। ਸੰਸਾ ਇਹੋ ਸੰਸਾਰ ਹੈ। ਕਹਿੰਦੇ ਸੰਸਾ ਕੀ ਹੈ? ਇਹ ਸਾਰਾ ਸੰਸਾਰ ਹੀ ਸੰਸਾ ਹੈ। ਇਹ ਸੰਸਾਰ ਸੰਸੇ ਦਾ ਰੂਪ ਹੈ ਤੇ ਜਨਮ ਮਰਨ ਆਦਿ ਸਾਰੇ ਦੁੱਖ ਇਸੇ ਦੇ ਵਿੱਚ ਹਨ। ਸੰਸਾਰ ਦੇ ਵਿੱਚ ਸਾਰੇ ਦੁੱਖ ਹਨ, ਸੰਸੇ ਦੇ ਵਿੱਚ ਸਾਰੇ ਦੁੱਖ ਹਨ। ਜਮ ਦੰਡ ਸਿਰੋਂ ਨਾ ਉਤਰੈ। ਹੁਣ ਇੱਥੇ ਧਿਆਨ ਰੱਖਣਾ, ਕਨੌੜਾ ਲੱਗਾ ਉੱਤੇ ਬਿੰਦੀ ਲੱਗੀ ਹੈ।
ਕਨੌੜੇ ਦੀ ਆਵਾਜ਼ ਉਚਾਰਨ ਕਰਨੀ ਹੈ। ਸਿਰੋਂ ਉੱਤੇ ਬਿੰਦੀ ਦੀ ਆਵਾਜ਼ ਉਚਾਰਨ ਕਰਨੀ, ਸਿਰੋਂ। ਜਮ ਦੰਡ ਸਿਰੋਂ ਨਾ ਉਤਰੈ, ਉਤਰੇ ਨਹੀਂ ਪੜ੍ਹਨਾ, ਉਤਰੈ ਦਲਾਵਾਂ ਦੇ ਨਾਲ। ਸਾਕਤ ਦੁਰਜਨ ਜਨਮ ਗਵਾਇਆ, ਇਸ ਦਾ ਅਰਥ ਕੀ ਏ? ਜਮ ਦੰਡ, ਕਹਿੰਦੇ ਜਮਾਂ ਦਾ ਦੰਡ ਸਿਰੋਂ ਜਾਂਦਾ ਨਹੀਂ, ਸਿਰੋਂ ਨਾ ਉਤਰੈ, ਨਹੀਂ ਉਤਰਦਾ। ਸਾਕਤ ਦੁਰਜਨ, ਸਾਕਤਾਂ ਦੇ ਦੁਰਜਨਾਂ ਨੇ ਜਨਮ ਗਵਾਇਆ, ਕਹਿੰਦੇ ਐਵੇਂ ਜਨਮ ਵਿਅਰਥ ਪਦਾਰਥ ਕਹਿੰਦੇ ਗਵਾ ਲਿਆ ਹੈ। ਚਰਨ ਗਹੇ ਗੁਰਦੇਵ ਦੇ ਸਤ ਸ਼ਬਦ ਦੇ ਮੁਕਤ ਕਰਾਇਆ। ਜਿਨ੍ਹਾਂ ਨੇ ਗੁਰੂਦੇਵ ਦੀ ਸ਼ਰਨ ਲਈ ਹੈ ਉਹਨਾਂ ਨੂੰ ਸੱਚੇ ਸ਼ਬਦ ਦਾ ਉਪਦੇਸ਼ ਦੇ ਕਰਕੇ ਮੁਕਤ ਕਰ ਦਿੱਤਾ ਹੈ। ਭਾਉ ਭਗਤ ਗੁਰਪੁਰਬ ਕਰ ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਦ੍ਰਿੜਾਇਆ ਪਾਠ ਸੰਗਤ ਜੀ ਭਾਰਾ ਕਰਨਾ ਹੈ, ਥੱਲੇ ਅੱਧਾ ਹਾਹਾ ਲੱਗਾ ਹੈ, ਦ੍ਰਿੜਾਇਆ। ਇਹ ਜਿਹੜਾ ਅਰਥ ਹੈ, ਕਹਿੰਦੇ ਉਹ ਲੋਕ ਪ੍ਰੇਮਾ ਭਗਤੀ, ਭਾਉ ਭਗਤੀ, ਪ੍ਰੇਮਾ ਭਗਤੀ, ਗੁਰਪੁਰਬ, ਗੁਰਪੁਰਬ ਨਾਮ ਦਾਨ ਤੇ ਇਸ਼ਨਾਨ ਆਪ ਦ੍ਰਿੜ ਕਰਕੇ ਹੋਰਨਾਂ ਨੂੰ ਉਪਦੇਸ਼ ਦਿੰਦੇ ਹਨ। ਜੇਹਾ ਬੀਜੋ ਤੇਹਾ ਫਲ ਪਾਇਆ। ਕਹਿੰਦੇ ਜੇਹਾ ਬੀਓ, ਜੇਹਾ ਬੀਓ ਤੇਹਾ ਫਲ ਪਾਇਆ। ਹੁਣ ਕਹਿੰਦੇ ਜਿਹੋ ਜਿਹਾ ਤੁਸੀਂ ਧਰਤੀ ਤੇ ਬੀਜ ਬੀਜੋਗੇ ਕਰਮਾਂ ਰੂਪੀ, ਜਿਹੋ ਜਿਹਾ ਬੀਜ ਕੋਈ ਬੀਜੇਗਾ ਤੇਹਾ ਹੀ ਫਲ ਪ੍ਰਾਪਤ ਹੁੰਦਾ ਹੈ। ਪ੍ਰਿਥਮੈ ਸਾਸ ਨਾ ਮਾਸ ਸਨ, ਅੰਧ ਧੁੰਦ ਕਛ ਖਬਰ ਨਾ ਪਾਈ। ਪ੍ਰਿਥਮੈ ਪੜ੍ਹਨਾ ਦਲਾਵਾਂ ਦੇ ਨਾਲ। ਪਹਿਲੇ ਪਹਿਲ ਜਦੋਂ ਸ਼ਾਹ ਤੇ ਮਾਸ ਕੁਝ ਵੀ ਨਹੀਂ ਸੀ, ਕਹਿੰਦੇ ਤਦੋਂ ਅੰਧ ਤੇ ਧੁੰਦ ਹਨੇਰ ਘੁੰਮ ਘੇਰ ਸੀ ਤੇ ਕੋਈ ਸੋਝੀ ਨਹੀਂ ਸੀ ਪੈਂਦੀ। ਅੱਗੇ ਭਾਈ ਗੁਰਦਾਸ ਜੀ ਕਥਨ ਕਰਦੇ ਨੇ, ਰਕਤ ਬਿੰਦ ਕੀ ਦੇਹ ਰਚ, ਰਚ ਤੇ ਵਿਸਰਾਮ ਲਾਉਣਾ ਹੈ। ਰਕਤ ਬਿੰਦ ਕੀ ਦੇਹ ਰਚ, ਪੰਚ ਤਤ ਕੀ ਜੜਤ ਜੜਾਈ। ਹੁਣ ਸੰਗਤ ਜੀ ਜਿਹੜਾ ਪੰਚ ਪਾਠ ਆਇਆ ਹੈ ਇੱਥੇ, ਤੁਸੀਂ ਆਮ ਸਰੂਪਾਂ ਦੇ ਵਿੱਚ ਦਰਸ਼ਨ ਕਰੋਗੇ ਨਾ, ਉੱਥੇ ਇਹ ਆਉਂਦਾ ਹੈ ਪਾਂਚ। ਨਵੇਂ ਸਰੂਪਾਂ ਦੇ ਦਰਸ਼ਨ ਕਰੋਗੇ, ਕਈ ਐਪ ਦੇ ਵਿੱਚ ਇਹ ਲਿਖਿਆ ਹੈ ਪਾਂਚ ਪੱਪੇ ਕੰਨਾ, ਪਰ ਪਾਠ ਦੋਨੇ ਹੀ ਸਹੀ ਆ। ਪਰ ਜਿਹੜਾ ਪੁਰਾਤਨ ਆਪਾਂ ਪੁਰਾਤਨ ਵੱਲ ਜਾਈਏ, ਜਿਹੜਾ ਸੰਪਰਦਾਇ ਦੇ ਵਿੱਚ ਕਰਾਇਆ ਜਾਂਦਾ ਹੈ ਪੰਚ, ਪੰਚ ਬੋਲਣਾ ਹੈ, ਪਹਿਲ ਪੰਚ ਨੂੰ ਦੇਣੀ, ਪੰਚ ਬੋਲਣਾ ਹੈ। ਪੰਚ ਤਤ ਕੀ ਜੜਤ ਜੜਾਈ, ਮਾਤਾ ਦੇ ਲਹੂ ਤੇ ਪਿਤਾ ਦੇ ਬੀਰਜ ਦੀ ਦੇਹ ਬਣਾ ਕੇ ਉਸੇ ਪੰਜ ਤੱਤਾਂ ਦਾ ਜੜਾਓ ਜੜ ਦਿੱਤਾ। ਅੱਗੇ ਤੱਤਾਂ ਦੇ ਨਾਉ ਦੱਸਦੇ ਹਨ ਭਾਈ ਗੁਰਦਾਸ ਜੀ, ਕਹਿੰਦੇ ਪੌਣ ਪਾਣੀ ਬੈਸੰਤਰੋ ਚੌਥੀ ਧਰਤੀ ਸੰਗ ਮਿਲਾਈ। ਕਹਿੰਦੇ ਹੁਣ ਪੰਜ ਤੱਤ ਨੇ ਨਾ, ਪੰਜ ਤੱਤ, ਚਾਰ ਤੱਤ ਦੱਸਦੇ ਭਾਈ ਗੁਰਦਾਸ ਜੀ ਨੇ। ਵੇਖੋ, ਪੌਣ ਹਵਾ, ਪਾਣੀ ਪਾਣੀ, ਬੈਸੰਤਰੋ ਅੱਗ ਤੇ ਚੌਥੀ ਧਰਤੀ।
ਸੰਗ ਮਿਲਾਈ। ਕਹਿੰਦੇ ਵਾਯੂ, ਪਾਣੀ, ਅੱਗ ਤੇ ਚੌਥੀ ਧਰਤੀ ਦੇ ਨਾਲ ਮੇਲ ਦਿੱਤੀ ਹੈ। ਪੰਜਵਾਂ ਕਿਹੜਾ ਫਿਰ? ਕਹਿੰਦੇ ਪੰਚਮ ਵਿੱਚ ਆਕਾਸ਼ ਕਰ, ਕਰਤਾ ਛਟਮ ਅਧਿਸ਼ਟ ਸਮਾਈ। ਪੰਜਵਾਂ ਵਿੱਚ ਕਹਿੰਦੇ ਆਕਾਸ਼ ਕਰਕੇ ਛੇਵਾਂ ਆਪ ਕਰਤਾ ਗੁਪਤ ਰੂਪ ਹੋ ਕੇ ਵਰਤ ਰਿਹਾ ਹੈ, ਭਾਵ ਹਿਰਦੇ ਦੇ ਵਿੱਚ ਬੈਠ ਕੇ, ਇਸ ਲਈ ਕਿ ਸਾਰੇ ਸਰੀਰ ਜੜ ਨੂੰ ਸੱਤਾ ਦੇ ਕੇ ਚਲਾਉਣ ਕਰੇ। ਪੰਚ ਤਤ 25 ਗੁਣ, 25 ਗੁਣ ਸੱਤਰ ਮਿੱਤਰ ਮਿਲ ਦੇਹ ਬਣਾਈ। ਕਹਿੰਦੇ ਪੰਜ ਤੱਤ ਤੇ ਪੰਜੀ ਪ੍ਰਕਿਰਤੀਆਂ ਜਿਹੜੇ ਆਪੋ ਦੇ ਵਿੱਚ ਛੱਤਰ ਹਨ, ਮੇਲ ਕੇ ਮਿੱਤਰ ਬਣਾ ਕੇ, ਹੁਣ ਮੇਲ ਕੇ ਮਿੱਤਰ ਬਣਾ ਕੇ ਦੇਹ ਬਣਾ ਦੇਣਾ ਕੀਤੀ ਹੈ। ਹੁਣ ਇੱਥੇ ਭਾਈ ਗੁਰਦਾਸ ਜੀ ਕੀ ਕਹਿ ਰਹੇ ਨੇ, ਕਿੱਡੀ ਡੂੰਘਾਈ ਵਾਲੀ ਗੱਲ ਕੀਤੀ ਹੈ। ਕਹਿੰਦੇ ਪੰਜ ਤੱਤ ਨੇ, ਪਰ ਪੰਜ ਤੱਤ ਵੱਖੋ ਵੱਖ ਇੱਕ ਦੂਜੇ ਦੇ ਵਿਰੋਧੀ ਨੇ। ਅੱਗ ਪਾਣੀ ਦਾ ਵਿਰੋਧੀ ਹੈ, ਤੇ ਕਹਿੰਦੇ ਜਿਵੇਂ ਹੁਣ ਲੱਕੜ ਆ, ਲੱਕੜ ਦੇ ਵਿੱਚ ਅੱਗ ਹੈ, ਪਰ ਅੱਗ ਜਿਹੜੀ ਲੱਕੜ ਨੂੰ ਸਾੜ ਦਿੰਦੀ ਹੈ। ਲੱਕੜ ਦੇ ਵਿੱਚ ਅੱਗ ਹੈ, ਪਰ ਕਹਿੰਦੇ ਵੇਲ ਉਹਨਾਂ ਦੇ ਵਿੱਚ ਇਹ ਸਾਰੇ ਮੇਲ ਕੇ ਮਿੱਤਰ ਬਣਾਤੇ ਇੱਕ ਦੂਜੇ ਦੇ। ਅੱਗ ਲੱਕੜ ਦੀ ਵੈਰੀ ਆ, ਜਦੋਂ ਲੱਕੜ ਨੂੰ ਅੱਗ ਲੱਗ ਜਾਏ ਸਾੜ ਦਿੰਦੀ ਹੈ। ਪਰ ਭਾਈ ਗੁਰਦਾਸ ਜੀ ਕਹਿੰਦੇ ਪਰਮੇਸ਼ਰ ਦੀ ਖੇਡ ਵੇਖੋ ਕਿ ਪਰਮੇਸ਼ਰ ਨੇ ਜਿਹੜੇ ਵਿਰੋਧੀ ਤੱਤ ਸੀ ਉਹਨਾਂ ਦੇ ਵਿੱਚ ਤੱਤ ਮਿਲਾ ਕੇ ਆਪਸ ਮਿੱਤਰ ਬਣਾ ਲਏ। ਭਾਵ ਅੱਗ, ਪਾਣੀ, ਮਿੱਟੀ ਜਿਹੜੇ ਆਪੋ ਦੇ ਵਿੱਚ ਸ਼ੀਂਹ ਬੱਕਰੀ ਵਾਂਗੂ ਸਨ, ਇਕੱਠੇ ਕਰ ਦਿੱਤੇ। ਖਾਣੀ ਪਾਣੀ ਚਲਿਤ ਕਰ ਆਵਾ ਗੌਣ ਚਰਿਤ ਦਿਖਾਈ। ਹੁਣ ਸੰਗਤ ਜੀ ਕਈ ਇੱਥੇ ਪਾਠ ਹੁੰਦਾ ਚਰਿੱਤਰ ਕਈ ਥਾਂ ਤੇ। ਆਪਾਂ ਪੁਰਾਤਨ ਸਰੂਪਾਂ ਵੱਲ ਜਾਣਾ ਹੈ। ਪੁਰਾਤਨ ਸਰੂਪਾਂ ਦੇ ਵਿੱਚ ਜੋ ਲਿਖਿਆ ਹੈ, ਜਿਹੜਾ ਸ਼ੁੱਧ ਪਾਠ ਹੈ ਇਹਦਾ ਚਰਿੱਤ, ਇੱਕ ਰਾਰੇ ਦੇ ਨਾਲ, ਦੋ ਰਾਰੇ ਨਹੀਂ ਲਾਉਣੇ, ਚਰਿੱਤਰ ਨਹੀਂ ਕਹਿਣਾ, ਚਰਿੱਤ ਕਹਿਣਾ। ਦਿਖਾਈ। ਕਹਿੰਦੇ ਚਾਰ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ, ਇਹ ਚਾਰ ਖਾਣੀਆਂ ਨੇ। ਤੇ ਚਾਰ ਬਾਣੀਆਂ ਕਿਹੜੀਆਂ ਨੇ? ਪਰਾ, ਪਸੰਤੀ, ਮੱਧਮਾ, ਬੈਖਰੀ। ਇਹਨਾਂ ਦਾ ਚਲਾਓ ਕਰਕੇ ਆਵਾ ਗਾਉਣ ਦਾ ਚਰਿੱਤਰ ਦਿਖਾਉਣਾ ਕੀਤਾ। 84 84 ਹਾਹਾ ਨਾਲ ਬੋਲਣਾ ਹੈ। ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ 84, 84 ਨਹੀਂ ਪੜ੍ਹਨਾ, 84 ਹਾਹਾ ਪੂਰਾ ਬੋਲ ਕੇ ਜਾਣਾ ਤੇ ਬਿਹਾਰੀ ਦੀ ਆਵਾਜ਼ ਕੱਢਣੀ। 84 ਲੱਖ ਜੋਨ ਉਪਾਈ। ਸੋ ਸੰਗਤ ਜੀ ਦੋ ਵਾਰਾਂ ਆਪਣੀਆਂ ਭਾਈ ਗੁਰਦਾਸ ਜੀ ਦੀਆਂ ਹੋ ਗਈਆਂ ਨੇ, ਇੱਥੋਂ ਤੱਕ ਦੋ ਦੀ ਸਮਾਪਤੀ ਹੁੰਦੀ ਹੈ। ਤੇ ਇਹਦਾ ਅਰਥ ਹੈ ਕਹਿੰਦੇ ਐਵੇਂ 84 ਲੱਖ ਜੂਨਾਂ ਰਚ ਦਿੱਤੀਆਂ ਪਰਮੇਸ਼ਰ ਵਾਹਿਗੁਰੂ ਨੇ। ਭਾਈ ਗੁਰਦਾਸ ਜੀ ਦੀਆਂ ਵਾਰਾਂ ਸੰਗਤ ਜੀ ਅਰਥਾਂ ਸਮੇਤ ਪੜ੍ਹੋਗੇ ਬੜੀ ਸੋਝੀ ਮਿਲੇਗੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਦੋਂ ਆਪਾਂ ਉਹਨਾਂ ਬਾਣੀ ਦਾ ਅਰਥ ਕਰਾਂਗੇ ਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਪੜ੍ਹਨਾ ਹੀ ਪਵੇਗਾ। ਸੋ ਇਸ ਕਰਕੇ ਆਪਾਂ ਨਾਲ ਸੰਥਿਆ ਵੀ ਕਰਨੀ ਹੈ, ਨਾਲ ਸ਼ੁੱਧ ਉਚਾਰਨ ਵੀ ਸਿੱਖਣਾ ਹੈ ਤੇ ਨਾਲ ਅਰਥ ਵੀ ਆਪਾਂ ਸਿੱਖੀ ਜਾਣੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।